ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਸਵਾਗਤ ਹੈ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਵੀਰੇ। ਅੱਜ ਆਪਣੇ ਕੋਲੇ ਆਈ ਆ ਟਰਾਲੀ ਸੇਲ ਵਾਸਤੇ, ਜਿਹੜੀ ਕਿ ਮਹੂਆ ਰਾਣੇ ਦੀ ਬਣੀ ਹੋਈ ਆ ਵੀਰੇ। ਇਹ ਟਰਾਲੀ ਦੇ ਵਿੱਚ ਸਾਰਾ ਹੀ ਟਾਟਾ ਸੇਲ ਦਾ, ਟਾਟਾ ਦੀ ਚਾਦਰ ਲੱਗਿਆ, ਸੇਲ ਦਾ ਐਂਗਲ ਲੱਗਿਆ ਹੋਇਆ, ਫੁੱਲ ਸੋਹਣੀ।
ਚਾਸੀ ਵੀ ਸੇਲ ਦੀ ਆ।
ਚਾਸੀ ਵੀ ਸੇਲ ਦੀ ਆ। ਬਾਈ ਕਹਿੰਦਾ ਵੀ ਪੂਰੀ ਸੋਹਣੀ ਟਰਾਲੀ ਬਣਾਈ ਹੋਈ ਆ, ਦੇਖ ਸਕਦੇ ਹੋ ਤੁਸੀਂ ਪੂਰਾ ਟਰਾਲਾ ਯਾਰ ਵਧੀਆ। ਕਿੰਨੇ ਫੁੱਟੀ ਆ ਵੀਰੇ ਇਹ?
12 6.5।
12 6.5 ਟਰਾਲੀ ਆ ਵੀਰੇ ਇਹ, 12 6.5 ਦੀ ਟਰਾਲੀ ਹੈਗੀ। ਜਾਲ ਦੇਖੋ ਲੱਗਿਆ ਹੋਇਆ, ਫੁੱਲ ਮੋਡੀਫਾਈ ਟਰਾਲੀ ਆ, ਜਿਵੇਂ ਅੱਜ ਕੱਲ੍ਹ ਆਉਂਦੀਆਂ ਨੇਗੀਆਂ। ਦੇਖੋ ਜੀ ਆਲੇ ਦੁਆਲੋਂ ਟਾਇਰ, ਬਾਈ ਕਹਿੰਦਾ ਜੇ ਮੌਕੇ ਤੇ ਅਗਲਾ ਆਪਦੇ ਨਵੇਂ ਪਾਉਣਾ ਚਾਹਵੇ ਤਾਂ ਪਾ ਸਕਦਾ ਹੈਗਾ। ਡਬਲ ਟਾਕੀ ਦਾ ਟਰਾਲਾ ਡਾਲਾ ਲੱਗਿਆ ਹੋਇਆ। ਦੇਖੋ ਜੀ ਟਾਇਰ ਜਿਵੇਂ ਕਿ ਤੁਸੀਂ ਦੇਖ ਸਕਦੇ ਹੋਗੇ, ਬੇਦਾਗ ਟਾਇਰ ਨੇ ਵੀਰੇ। ਰੇਟ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਰੇਟ ਕਿੰਨਾ ਵੀਰੇ ਦਾ?
ਫੋਨ ਤੇ।
ਚਲੋ ਵੀਡੀਓ ਦੇ ਵਿੱਚ ਬਾਈ ਕਹਿੰਦਾ ਨਹੀਂ, ਆਪਾਂ ਫੋਨ ਤੇ ਹੀ ਰੇਟ ਕਰ ਲਾਂਗੇ ਜੀ। ਲਓ ਜੀ, ਪਰਲੀ ਸਾਈਡੋਂ ਵੀ ਦਿਖਾ ਦਿੰਦੇ ਆ ਟਰਾਲੀ ਤੁਹਾਨੂੰ ਵੀਰੇ। ਲੋਗੋ ਜਿਵੇਂ ਅੱਜ ਕੱਲ੍ਹ ਟਰਾਲੀਆਂ ਦੇ ਆਉਂਦੇ ਨੇ, ਨਿਊ ਮਾਡਲ 2024 ਮਾਡਲ ਆ ਵੀਰੇ, ਕੱਲੀ ਜੀਰੀ ਸੱਟੀ ਆ ਹੁਣ ਬਾਈਆਂ ਨੇ। ਕਰੋ ਚੈੱਕ ਵੀਰੇ ਟਰਾਲੀ, ਡਬਲ ਹੁੱਕ ਆ ਗਈ। 12 6 ਦੀ ਟਰਾਲੀ ਆ, 12 6.5, ਡਬਲ ਟਾਕੀ ਦਾ ਇਹਦੇ ਡਾਲਾ ਲੱਗਿਆ ਹੋਇਆ। ਜੈਕ ਹੈਗਾ ਸਿੰਗਲ ਵੀਰੇ, ਕਈ ਵਾਰ ਬੰਦਾ ਕਹਿੰਦਾ ਡਬਲ ਜੈਕ ਹੈ ਵੀਰੇ, ਇਹ ਸਿੰਗਲ ਜੈਕ ਆ ਵੀਰ ਜੀ, ਦੇਖ ਸਕਦੇ ਹੋਗੇ।
ਜੈਕ ਪੂਰਾ ਵਧੀਆ ਲਵਾਇਆ ਵਾ।
ਜੈਕ ਵੀ ਬਾਈ ਕਹਿੰਦਾ ਪੂਰਾ ਵਧੀਆ ਲਵਾਇਆ ਹੋਇਆ ਵੀਰੇ, ਉਹ ਨਹੀਂ ਹੈਗਾ ਵੀ ਦੇਸੀ ਜਿਹਾ ਜੈਕ ਆ। ਫੁੱਲ ਸ਼ੌਂਕ ਨਾਲ ਤਿਆਰ ਕਰਾਈ ਹੋਈ ਆ ਬਾਈ ਜੀ ਟਰਾਲੀ। ਵੈਸੇ ਤੁਸੀਂ ਲੁੱਕ ਟਰਾਲੀ ਦੀ ਦੇਖ ਹੀ ਰਹੇ ਹੋ ਖੜੀ ਦੀ। ਦੇਖੋ ਜੀ ਪੂਰੇ ਸਟਿੱਕਰ ਸਟੁੱਕਰ ਤਾਂ ਵੀਰੇ ਪੂਰੇ ਵਧੀਆ ਲਾਏ ਹੋਏ ਨੇ ਨਾ ਬਾਈਆਂ ਦੇ। ਆਪਣੇ ਦੇਸ਼ ਪੰਜਾਬ ਦਾ ਨਕਸ਼ਾ ਵੀਰੇ, AK-47 king farm new model. ਦਿਖਾਉਂਦੇ ਤੁਹਾਨੂੰ ਪਰਲੀ ਸਾਈਡ ਉਹਦਾ। ਲਓ ਜੀ, ਦੇਖੋ ਵੀਰੇ ਟਰਾਲੀ ਦੀ ਚੈੱਕ ਕਰ ਸਕਦੇ ਹੋ, ਰੱਬ ਸੁੱਖ ਰੱਖੇ। ਬਹੁਤ ਸੋਹਣੀ ਟਰਾਲੀ ਬਣਾਈ ਹੋਈ ਆ ਬਾਈ, ਟਾਟਾ ਸੇਲ ਦਾ ਮਾਲ ਆ ਵੀਰੇ ਜਿੰਨਾ ਵੀ ਲੱਗਿਆ ਟਰਾਲੀ ਨੂੰ, ਟਾਟਾ ਸੇਲ ਦੀ ਚਾਸੀ ਹੈ ਇਹਦੀ। ਜੈਕ ਵੀ ਪੂਰਾ ਕੁਆਲਿਟੀ ਦਾ ਲੱਗਿਆ ਹੋਇਆ।
ਫਰਸ਼ ਵੀ ਟਾਟਾ ਦਾ।
ਫਰਸ਼ ਵੀ ਬਾਈ ਕਹਿੰਦਾ ਟਾਟਾ ਦਾ ਲੱਗਿਆ ਹੋਇਆ ਵੀਰੇ ਨੂੰ। 1020 ਟਾਇਰ ਨੇ, ਟਾਇਰ ਵੀ ਵਧੀਆ ਪਏ ਨੇ, ਬੇਦਾਗ ਟਾਇਰ ਨੇ ਵੀਰ ਜੀ।
5 mm ਦਾ ਫਰਸ਼ ਆ।
5 mm ਦਾ ਫਰਸ਼ ਆ ਬਾਈ ਜੀ ਕਹਿ ਰਹੇ ਨੇਗੇ। ਜੇ ਵੀ ਕਿਸੇ ਵੀ ਬਾਈ ਨੇ ਲੈਣੀ ਹੋਵੇ, ਵੀਡੀਓ ਦੇ ਵਿੱਚ ਨੰਬਰ ਦਿੱਤਾ ਜਾਊਗਾ, ਉਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਚਲੋ ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।